ਸੂਬੇ ਵਿੱਚ ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰਨ ਦੇ ਲਈ ਵੱਖ-ਵੱਖ ਤਰ੍ਹਾਂ ਦੇ ਯਤਨ ਕੀਤੇ ਜਾ ਰਹੇ ਨੇ, ਉੱਥੇ ਹੀ ਪੰਡਿਤ ਰਾਓ ਧਰੇਨਵਰ ਦੇ ਵੱਲੋਂ ਵੀ ਪੰਜਾਬੀ ਮਾਂ ਬੋਲੀ ਦਾ ਝੰਡਾ ਬੁਲੰਦ ਕਰਨ ਦੇ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਪੰਡਿਤ ਰਾਓ ਧਰੇਨਵਰ ਸ਼੍ਰੀ ਫ਼ਤਹਿਗੜ੍ਹ ਸਾਹਿਬ ਪਹੁੰਚੇ ਅਤੇ ਉੱਥੇ ਉਹਨਾਂ ਨੇ ਦੁਕਾਨਦਾਰਾਂ ਨੂੰ ਪੰਜਾਬੀ ਮਾਂ ਬੋਲੀ ਬਾਰੇ ਜਾਗਰੂਕ ਕਰਦਿਆਂ ਕਿਹਾ ਕਿ ਉਹਨਾਂ ਸਾਰਿਆਂ ਨੂੰ ਆਪਣੀਆਂ ਦੁਕਾਨਾਂ ਦੇ ਨਾਮ ਪੰਜਾਬੀ ਵਿੱਚ ਲਿਖਣੇ ਚਾਹੀਦੇ ਨੇ ਅਤੇ ਜਿਸ ਤਰ੍ਹਾਂ ਪੰਜਾਬ ਸਰਕਾਰ ਪੰਜਾਬੀ ਮਾਂ ਬੋਲੀ ਦੇ ਪ੍ਰਸਾਰ ਅਤੇ ਪ੍ਰਸਾਰ ਦੇ ਲਈ ਯਤਨ ਕਰ ਰਹੀ ਹੈ, ਤਾਂ ਸਾਨੂੰ ਵੀ ਪੰਜਾਬ ਸਰਕਾਰ ਦਾ ਸਾਥ ਦੇਣਾ ਚਾਹੀਦਾ ਹੈ।
ਮੇਰਾ ਨਾਮ ਪੰਡਿਤ ਰਾਓ ਧਰੇਨਵਰ ਹੈ ਜੀ। ਮੈਂ ਚੰਡੀਗੜ੍ਹ ਤੋਂ ਆਇਆ ਮਹਾਰਾਜ। ਮਾਨਯੋਗ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਸਾਹਿਬ ਨੇ ਕਿਹਾ ਹੈ ਇੱਕੀ ਫਰਵਰੀ ਤੋਂ ਪਹਿਲਾਂ ਪੰਜਾਬ ਦੇ ਹਰ ਦੁਕਾਨ ਦੇ ਨਾਮ ਸਭ ਤੋਂ ਉੱਪਰ ਪੰਜਾਬੀ ਚ ਲਿਖਾਉਣ ਲਈ ਕਿਹੇ ਨੇ। ਇਸ ਲਈ ਮੈਂ ਹਰ ਸ਼ਹਿਰ ਦੇ ਵਿੱਚ ਜਾ ਕੇ ਲੋਕਾਂ ਨੂੰ, ਦੁਕਾਨਦਾਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹੈ ਕਿ ਪੰਜਾਬੀ 'ਚ ਸਭ ਤੋਂ ਉੱਪਰ ਲਿਖਿਆ ਜਾਵੇ। ਇਸ ਲਈ ਮੈਂ ਸ੍ਰੀ ਫ਼ਤਹਿਗੜ੍ਹ ਸਾਹਿਬ ਜਾ ਕੇ ਬੇਨਤੀ ਕਰ ਰਿਹਾ ਜੀ।
ਤੁਸੀਂ ਤਾਂ ਰਹਿਣ ਵਾਲੇ ਚੰਡੀਗੜ੍ਹ ਦੇ ਹੋ, ਚੰਡੀਗੜ੍ਹ ਦੇ ਵਿੱਚ ਕਿਉਂ ਨਹੀਂ ਕਰ ਰਹੇ? ਉੱਥੇ ਤਾਂ ਹਿੰਦੀ ਦੇ ਵਿੱਚ ਲਿਖੇ ਹੋਏ ਨੇ।
ਬਿਲਕੁਲ, ਚੰਡੀਗੜ੍ਹ ਪੰਜਾਬ ਦੇ ਰਾਜਧਾਨੀ ਹੈ। ਪੰਜਾਬ ਦੇ ਬਾਈ ਪਿੰਡਾਂ ਨੂੰ ਉਜਾੜ ਕੇ ਵਸਿਆ ਗਿਆ। ਉੱਥੇ ਪੰਜਾਬੀ ਲਿਖਾਉਣ ਦੀ ਲੋੜ ਹੈ। ਉੱਥੇ ਵੀ ਹਰ ਥਾਂ 'ਤੇ ਲਿਖਾਉਣ ਲਈ ਮੈਂ ਕੋਸ਼ਿਸ਼ ਕਰ ਰਿਹਾ ਜੀ। ਚੰਡੀਗੜ੍ਹ ਪ੍ਰਸ਼ਾਸਨ ਨੂੰ ਵੀ ਖੱਤ ਲਿਖ ਕੇ ਮੈਂ ਬੇਨਤੀ ਕੀਤੀ ਹੈ, ਜ਼ਰੂਰ ਲਿਖਾਵਾਂਗੇ। ਦੇਖੋ, ਪੰਜਾਬ ਦੇ ਲੋਕ ਜੇਕਰ ਪੰਜਾਬ ਦੀ ਰੋਟੀ ਖਾਂਦੇ ਹੈ, ਪੰਜਾਬ ਦੀ ਪਾਣੀ ਪੀਂਦੇ ਹੈ, ਇਸ ਲਈ ਪੰਜਾਬੀ 'ਚ ਲਿਖਾਉਣਾ ਬਹੁਤ ਲਾਜ਼ਮੀ ਹੈ, ਲਿਖਾਉਣ ਦੀ ਲੋੜ ਹੈ। ਮੈਨੂੰ ਪੂਰਾ ਆਸ ਤੇ ਉਮੀਦ ਹੈ ਪੰਜਾਬੀ ਲੋਕ ਬਹੁਤ ਸਮਝਦਾਰ ਨੇ, ਬੁੱਧੀਜੀਵੀ ਨੇ, ਲਿਖਾਉਣਗੇ ਜ਼ਰੂਰ।
ਪੰਡਿਤ ਜੀ, ਇਸ ਤੋਂ ਪਹਿਲਾਂ ਕਿਹੜੇ ਕਿਹੜੇ ਸ਼ਹਿਰ 'ਚ ਗਏ ਸੀ ਤੁਸੀਂ?
ਜੀ, ਮੈਂ ਪਟਿਆਲਾ, ਸ੍ਰੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਗਾ ਤੇ ਲੁਧਿਆਣਾ ਦੇ ਨੇੜੇ ਸਮਰਾਲਾ।
ਹੁਣ ਤੱਕ ਤੁਸੀਂ ਕਈ ਤਰ੍ਹਾਂ ਦੇ ਬੋਰਡ ਲੈ ਕੇ ਮਤਲਬ ਕਿ ਫਿਰੇ ਹੋ, ਕਈ ਥਾਵਾਂ ਤੇ, ਪਿੰਡ, ਕਈ ਸ਼ਹਿਰਾਂ 'ਚ ਗਏ ਵੀ ਹੋ। ਲੋਕਾਂ ਨੇ ਤੁਹਾਡੇ ਕਹਿਣ ਤੇ ਕਿਸੇ ਨੇ ਬੋਰਡ ਬਦਲਣ ਦੀ ਗੱਲ ਕਹੀ ਹੈ?
ਬਹੁਤ ਸਾਰੇ ਮਹਾਰਾਜ, ਪੰਜਾਬੀ ਲੋਕ ਬਹੁਤ ਕਮਾਲ ਦੇ ਨੇ, ਬਹੁਤ ਸਮਝਦਾਰ ਨੇ, ਬੁੱਧੀਜੀਵੀ ਨੇ। ਮੈਂ ਬਹੁਤ ਸਨਮਾਨ ਕਰਦਾ ਹੈ। ਉਹਨਾਂ ਨੇ ਮੇਰਾ ਬੋਰਡ ਦੇਖ ਕੇ, ਮੇਰੇ ਸਰ ਤੇ ਜਿਹੜੇ ਪੰਜਾਬੀ ਭਾਸ਼ਾ ਇਸ ਪੈਂਤੀ ਅੱਖਰ ਨੂੰ ਦੇਖ ਕੇ ਕੁਝ ਲੋਕਾਂ ਨੇ ਉਹਨਾਂ ਦੇ ਅੱਖਾਂ ਵਿੱਚ ਮੈਂ ਹੰਝੂ ਵੀ ਦੇਖਿਆ, ਕਿਉਂਕਿ ਉਹ ਦੇਖਦੇ ਨੇ ਮੈਂ ਕਰਨਾਟਕ ਤੋਂ ਹਾਂ, ਕਰਨਾਟਕ ਤੋਂ ਆ ਕੇ ਪੰਜਾਬੀ ਜਾਂ ਪੈਂਤੀ ਉਹਨਾਂ ਦੀ ਮਾਂ ਬੋਲੀ ਮੈਂ ਸਰ ਤੇ ਰੱਖ ਕੇ ਘੁੰਮਦਾ ਹੈ। ਲੋਕ ਬਹੁਤ ਪ੍ਰਭਾਵਿਤ ਹੋਏ ਨੇ, ਉਹ ਖੁਦ ਬੋਰਡ ਬਣਾ ਰਹੇ, ਬਦਲ ਕੇ ਪੰਜਾਬੀ ਲਿਖਵਾ ਰਹੇ ਨੇ।
ਕਰਨਾਟਕ ਕਿੱਥੇ ਤੋਂ ਜੀ?
ਮੈਂ ਕਰਨਾਟਕ ਤੋਂ ਹਾਂ ਜੀ, ਬਿਜਾਪੁਰ ਜ਼ਿਲ੍ਹਾ ਤੋਂ। ਦੋ ਹਜ਼ਾਰ ਤੇਰਾਂ, ਦੋ ਹਜ਼ਾਰ ਤਿੰਨ ਦੇ ਵਿੱਚ ਮੈਂ ਚੰਡੀਗੜ੍ਹ ਦੇ ਵਿੱਚ ਸਹਾਇਕ ਪ੍ਰੋਫੈਸਰ ਵਜੋਂ ਆ ਕੇ ਨੌਕਰੀ ਕਰ ਰਿਹਾ ਜੀ। ਉਸ ਤੋਂ ਬਾਅਦ ਇਸ ਪੈਂਤੀ ਅੱਖਰ ਸਿੱਖਣ ਤੋਂ ਬਾਅਦ ਮੇਰੇ ਤੇ ਇੰਨੀ ਮਿਹਰ ਹੋਇਆ ਕਿ ਮੈਂ ਸ੍ਰੀ ਜਪਜੀ ਸਾਹਿਬ ਨੂੰ ਕੰਨੜ ਭਾਸ਼ਾ ਵਿੱਚ ਅਨੁਵਾਦ ਕਰਕੇ ਮੇਰੀ ਮਾਂ ਬੋਲੀ ਕੰਨੜ ਨੂੰ ਮੈਂ ਰੂਹਾਨੀਅਤ ਦੀ ਸਿਖਰ ਤੱਕ ਲੈ ਕੇ ਗਿਆ। ਇਸ ਪੈਂਤੀ ਅੱਖਰ ਦੇ ਵਿੱਚ ਇੰਨੀ ਤਾਕਤ ਹੈ, ਇੰਨੀ ਰੂਹਾਨੀਅਤ ਭਰੀ ਭਾਸ਼ਾ ਹੈ। ਇਸ ਭਾਸ਼ਾ ਨੂੰ ਸਨਮਾਨ ਕਰੋ, ਤੁਹਾਡੀ ਤਰੱਕੀ ਜ਼ਰੂਰ ਹੋਏਗੀ। ਦੇਖੋ ਬੰਕੇ ਖਾਲ, ਇਹਨਾਂ ਨੂੰ ਪੰਜਾਬੀ ਚ ਲਿਖਾਉਣ ਦੀ ਲੋੜ ਹੈ, ਇਹਨਾਂ ਦੀ ਤਰੱਕੀ ਹੋਰ ਹੋਏਗੀ। ਮੈंने ਇਹ ਪੈਂਤੀ ਸਿੱਖ ਕੇ ਮੇਰੇ ਤਰੱਕੀ ਹੋਇਆ ਹੈ ਮਹਾਰਾਜ। ਮੈਂਨੇ ਮੇਰੀ ਮਾਂ ਬੋਲੀ ਵਿੱਚ ਜੀ ਸ੍ਰੀ ਜਪਜੀ ਸਾਹਿਬ ਨੂੰ ਅਨੁਵਾਦ ਕਰ ਦਿੱਤਾ, ਇਸ ਤੋਂ ਵੱਧ ਕੀ ਤਰੱਕੀ ਹੋ ਸਕਦੀ ਹੈ?
ਹੁਣ ਤੁਸੀਂ ਕਿਸੇ ਹੁਣ ਤੁਸੀਂ ਕਿਸੇ ਸਿਆਸੀ ਪਾਰਟੀ 'ਚੋਂ?
ਨਹੀਂ ਮਹਾਰਾਜ, ਮੈਂ ਅਸਿਸਟੈਂਟ ਪ੍ਰੋਫੈਸਰ ਹਾਂ ਗਵਰਨਮੈਂਟ ਕਾਲਜ।
ਮੈਂ ਕਿਹਾ ਮੁੱਖ ਮੰਤਰੀ ਦੇ ਕਹਿਣ ਤੇ ਇਹ ਕੁਝ ਕਰ ਰਹੇ ਹੋ, ਮੁੱਖ ਮੰਤਰੀ ਹੋਰ ਵੀ ਕੁਝ ਕਹਿੰਦਾ, ਉਹ ਕਿਉਂ ਨਹੀਂ ਕਰਦੇ ਤੁਸੀਂ?
ਨਹੀਂ ਨਹੀਂ, ਮੁੱਖ ਮੰਤਰੀ ਕੋਈ ਪਾਰਟੀ ਦੇ ਨਹੀਂ ਹੁੰਦੇ ਮਹਾਰਾਜ। ਮੁੱਖ ਮੰਤਰੀ ਇੱਕ ਅਹੁਦਾ ਹੈ, ਇਹ ਸੂਬੇ ਦੀ ਮੁਖੀਆ ਹੈ। ਜੇਕਰ ਉਹ ਕਹਿੰਦੇ ਨੇ, ਉਹਨਾਂ ਨੂੰ ਮੰਨਣ ਦੀ ਲੋੜ ਹੈ, ਭਾਵੇਂ ਕੋਈ ਪਾਰਟੀ ਹੋਵੇ, ਕੋਈ ਵੀ ਹੋਵੇ। ਉਹ ਸੂਬੇ ਦੀ ਇੱਕ ਭਾਸ਼ਾ ਵਿਭਾਗ ਵੱਲੋਂ ਨੋਟਿਸ ਕੱਢਿਆ ਗਿਆ ਮਹਾਰਾਜ, ਇਸ ਲਈ ਉਹ ਲਾਗੂ ਕਰਨ ਦੀ ਲੋੜ ਹੈ। ਇੱਥੇ ਕੋਈ ਪਾਰਟੀਬਾਜ਼ੀ ਨਹੀਂ, ਸੂਬੇ ਦੀ ਮੁਖੀਆ ਦੀ ਗੱਲ ਕਰਨ ਦੀ ਮੰਨਣ ਦੀ ਲੋੜ ਹੈ। ਦੇਖੋ, ਸ੍ਰੀ ਲਾਲ ਬਹਾਦਰ ਸ਼ਾਸਤਰੀ ਨੇ ਕਿਹਾ ਸੀ ਕਿ ਹਫਤੇ ਦੇ ਵਿੱਚ ਇੱਕ ਵਾਰ ਤੁਸੀਂ ਨਹੀਂ ਖਾਣਾ ਹੈਗਾ। ਉਸ ਦੀ ਬੇਨਤੀ ਲੋਕ ਹਾਲੇ ਵੀ ਮੰਨਦੇ ਨੇ। ਕਹਿਣ ਦਾ ਭਾਵ ਹੈ, ਇਹ ਇੱਕ ਸੂਬਾ ਦੀ ਇੱਕ ਮੁਖੀਆ ਹੈ, ਉਹਨਾਂ ਦਾ ਗੱਲ ਮੰਨ ਕੇ ਪੰਜਾਬੀ ਨੂੰ ਸਨਮਾਨ ਕਰਨ ਦੀ ਲੋੜ ਹੈ। ਦੇਖੋ ਮਹਾਰਾਜ, ਮੁੱਖ ਮੰਤਰੀ ਕਹਿਣ ਦੀ ਲੋੜ ਨਹੀਂ ਹੈ, ਖੁਦ ਪੰਜਾਬੀ ਲੋਕਾਂ ਨੂੰ ਇਸ ਪੈਂਤੀ ਅੱਖਰ ਦੀ ਸਨਮਾਨ ਕਰਨ ਦੀ ਲੋੜ ਹੈ।
ਯਾਨੀ ਕਿ ਤੁਸੀਂ ਮੁੱਖ ਮੰਤਰੀ ਦੀ ਹਰ ਗੱਲ ਮੰਨੋਗੇ?
ਪਰ ਸੂਬੇ ਦੀ ਮੁੱਖ ਮੰਤਰੀ ਜੇਕਰ ਕੁਝ ਕਹਿੰਦੇ ਨੇ, ਜੇਕਰ ਉਹ ਕਾਨੂੰਨ ਦੇ ਤਹਿਤ ਹੈ, ਮੰਨਣ ਦੀ ਲੋੜ ਹੈ, ਭਾਵੇਂ ਕੋਈ ਹੋਵੇ।
ਯਾਨੀ ਪ੍ਰਧਾਨ ਮੰਤਰੀ ਜੇ ਕਹੂਗਾ ਤਾਂ ਉਹਦੀ?
ਸ਼ਰਾਬਬੰਦੀ ਵੀ ਹੋਣੀ ਚਾਹੀਦੀ ਹੈ ਪੰਜਾਬ 'ਚ।
ਜੀ
ਸ਼ਰਾਬਬੰਦੀ ਹੋਣੀ ਚਾਹੀਦੀ ਹੈ ਪੰਜਾਬ 'ਚ।
ਜੇਕਰ ਪ੍ਰਧਾਨ ਮੰਤਰੀ ਕਹੂਗਾ ਤਾਂ ਉਹਦੀ?
ਹਾਂਜੀ,
ਪੰਜਾਬ 'ਚ ਸ਼ਰਾਬਬੰਦੀ ਹੋਣੀ ਚਾਹੀਦੀ, ਸ਼ਰਾਬ ਬੰਦ ਹੋਣੀ ਚਾਹੀਦੀ ਹੈ? ਨਹੀਂ
ਦੇਖੋ, ਨਸ਼ਾ ਸ਼ਰਾਬ ਭਾਵੇਂ ਕੋਈ ਵੀ ਢੰਗ ਹੋਵੇ, ਬੰਦ ਹੋਣ ਦੀ ਲੋੜ ਹੈ। ਉਹ ਨਸ਼ਾ ਦੇ ਉੱਤੇ ਨੱਥ ਪਾਉਣ ਲਈ ਪੰਜਾਬ ਸਰਕਾਰ ਕੰਮ ਕਰਦਾ ਪਿਆ ਹੈ।
ਤਾਂ ਮੁੱਖ ਮੰਤਰੀ ਦਾ ਉੱਥੇ ਅ, ਸ਼ਰਾਬ ਪੀ ਕੇ ਏਅਰਪੋਰਟ ਤੇ ਗਿਰ ਗਿਆ ਜਰਮਨ 'ਚ, ਭਗਵੰਤ ਮਾਨ।
ਉਹਨਾਂ ਦੇ ਮੈਂ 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 ਇਸ ਇਸ ਬਾਰੇ ਕੋਈ ਵੀ ਬਿਆਨ ਜਾਰੀ ਨਹੀਂ ਕਰ ਸਕਦਾ, ਕਿਉਂਕਿ ਜਦ ਤੱਕ ਉਹ ਪੁਸ਼ਟੀ ਨਹੀਂ ਹੁੰਦੀ ਹੈ, ਉਹ ਕਿਸੇ ਦੇ ਬਾਰੇ ਗੱਲ ਕਹਿਣਾ ਮੈਨੂੰ ਲੱਗਦਾ ਸਹੀ ਨਹੀਂ ਹੈ।
ਸਾਡੀ ਦੁਕਾਨ ਦਾ ਨਾਮ ਹੈ G R D sweets, Guru Ramdas sweets Sirhind ਤੋਂ। ਤੇ ਪੰਡਿਤ ਜੀ ਦਾ ਆਪਾਂ ਦੇਖਿਆ, ਪੰਡਿਤ ਜੀ ਦਾ ਪਹਿਲਾਂ ਵੀ ਪ੍ਰਚਾਰ ਬਹੁਤ ਆ ਪੰਜਾਬੀ ਬਾਰੇ। ਆਪਾਂ ਅੱਗੇ ਵੀ ਪੰਡਿਤ ਜੀ ਦਾ ਸਾਥ ਦੇਵਾਂਗੇ। ਆਪਾਂ ਨੇ ਹੁਣ ਪੰਜਾਬੀ 'ਚ ਹੀ ਕਰ ਦੇਣਾ ਸਾਰਾ ਕੰਮ ਆਪਣਾ। ਆਪਾਂ ਨੇ ਸਭ ਤੋਂ ਉੱਪਰ ਨਹੀਂ ਲਿਖਣੀ, ਆਪਾਂ ਨੇ ਇਕੱਲੀ ਪੰਜਾਬੀ ਹੀ ਲਿਖਣੀ ਆ,
ਸਾਰੀ ਪੰਜਾਬੀ
ਜਿਹੜਾ ਲੋ-
ਸਾਰੀ ਉਹ ਪੰਜਾਬੀ ਆਪਾਂ ਕਰ ਦੇਣੀ ਆ ਲਾਗੂ।
ਲੋਕਾਂ ਨੂੰ ਜਿਹੜਾ ਇਹ ਆਦੇਸ਼ ਦੇ ਰਹੇ ਨੇ, ਕਿੱਦਾਂ ਦੀ ਕਿੱਦਾਂ ਦਾ ਤੁਸੀਂ ਕੀ ਸਮਝਦੇ ਹੋ ਇਹਨੂੰ?
ਇਹ ਤਾਂ ਬਹੁਤ ਵਧੀਆ ਸੰਦੇਸ਼ ਹੈ, ਲੋਕਾਂ ਨੂੰ ਜਾਗਰੂਕਤਾ ਲਿਆ ਰਹੇ ਨੇ। ਥੋੜ੍ਹਾ ਆਪਣੇ ਲੋਕ ਥੋੜ੍ਹਾ ਝਿਜਕਦੇ ਨੇ ਪੰਜਾਬੀ ਲਈ, ਹੈ ਨਾ, ਜਿਵੇਂ ਥੋੜ੍ਹਾ ਜਿਹਾ ਕਰਦੇ ਨੇ ਫੀਲ, ਚਾਰ ਕੁ ਸ਼ਬਦ ਇੰਗਲਿਸ਼ ਦੇ ਆਉਂਦੇ ਹੁੰਦੇ ਨੇ ਉਹਨਾਂ ਨੂੰ, ਉਹੀ ਬੋਲੀ ਜਾਂਦੇ ਨੇ, ਪਰ ਪੰਜਾਬੀ ਪਰ ਪੰਜਾਬੀ ਬੋਲਣ ਝਿਜਕਣਾ ਕੋਈ ਨਹੀਂ।
ਥੋੜ੍ਹੀ ਪੰਜਾਬੀ ਬੋਲਣ 'ਚ ਇਨਸਲਟ ਫੀਲ ਕਰਦੇ ਨੇ ਥੋੜ੍ਹੀ।
ਅਤੇ ਆਪਾਂ ਨੂੰ ਤਾਂ ਮੈਂ ਤਾਂ ਇੱਕ ਹੋਰ ਗੱਲ ਕਹਿਣਾ ਵੀ ਆਪਾਂ ਨੂੰ ਸਿਗਨੇਚਰ ਵੀ ਪੰਜਾਬੀ 'ਚ ਕਰਨੇ ਚਾਹੀਦੇ ਨੇ। ਮੈਂ ਜ਼ਿਆਦਾਤਰ ਜਗ੍ਹਾ 'ਤੇ, ਕਈ ਜਗ੍ਹਾ ਪੰਜਾਬੀ 'ਚ ਲਿਖਦਾ ਕਮਲਪ੍ਰੀਤ ਸਿੰਘ, ਠੀਕ ਹੈ, ਤਾਂ ਹੀ ਆਪਣੀ ਥੋੜ੍ਹੀ ਜਿਹੀ ਬੋਲੀ ਅੱਗੇ ਚੱਲੂਗੀ। ਆਪਾਂ ਨੇ ਚੁੰਨੀ ਸਿੰਘਾਂ ਵਾਲੀ।
ਮੇਰਾ ਨਾਮ ਪ੍ਰਭਜੋਤ ਸਿੰਘ ਆ।
ਤੇ ਇਹ ਆਹ ਜਿਹੜਾ ਬੰਦਾ ਤੁਸੀਂ ਤੁਹਾਡੇ ਕੋਲ ਸਾਹਮਣੇ ਦੇਖ ਰਿਹਾ, ਤੁਸੀਂ ਦੁਕਾਨ ਤੇ ਸਮਾਨ ਲੈਣ ਆਏ ਸੀ ਤੇ ਇਹ ਪੰਜਾਬੀ ਲਈ ਮਤਲਬ ਕਿ ਸੰਦੇਸ਼ ਦਿੰਦਾ ਫਿਰਦਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹਨੂੰ ਅਸੀਂ ਬਹੁਤ ਵਧੀਆ ਚੀਜ਼ ਮੰਨਦੇ ਹਾਂ ਨਾ, ਜਿੱਦਾਂ ਇਹ ਸੰਦੇਸ਼ ਦੇ ਰਹੇ ਆ, ਇਹਨਾਂ ਨੂੰ ਦੇਖ ਕੇ ਬਾਹਰਲੀ ਕੰਟਰੀਆਂ 'ਚ ਵੀ ਆਪਣੀ ਜ਼ਿਆਦਾ ਤੋਂ ਜ਼ਿਆਦਾ ਪੰਜਾਬੀ ਬੋਲੀ ਜਾਊਗੀ। ਇਹਨੂੰ ਆਪਾਂ ਸਭ ਤੋਂ ਵਧੀਆ ਮੰਨਦੇ ਹਾਂ, ਦੇਸ਼ ਦੇ ਰਹੇ ਨੇ, ਅਤੇ ਅਸੀਂ ਵੀ ਇਹਨਾਂ ਦਾ ਪੂਰਾ ਸਾਥ ਦੇਵਾਂਗੇ।
Live Tej Channel ਦੇ ਲਈ ਰੰਜਨਾ ਸ਼ਾਹੀ ਦੀ ਫ਼ਤਹਿਗੜ੍ਹ ਸਾਹਿਬ ਤੋਂ ਵਿਸ਼ੇਸ਼ ਰਿਪੋਰਟ।